ਸਰ, ਕੀ ਕਹਿਣਾ ਚਾਹੋਗੇ, ਅੱਜ ਪਿੰਡ ਟੱਲੇਵਾਲ ਦੀ ਲਾਇਬਰੇਰੀ ਦੇ ਵਿੱਚ ਜਿਹੜੀ ਨੰਬਰਦਾਰਾਂ ਦੀ ਚੋਣ ਕੀਤੀ ਜਾ ਰਹੀ ਆ, ਕੀ ਕਹਿਣਾ ਚਾਹੋਗੇ ਤੇ ਲਈ ਜੀ?
ਅੱਜ ਇਹ ਜਿਹੜੀ ਚੋਣ ਹੈ, ਸਰਦਾਰ ਹਰਦਰਸ਼ਨ ਸਿੰਘ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਬਰਨਾਲੇ ਦੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਵਿੱਚ ਹੋਈ। ਉਹਦੇ ਵਿਸ਼ੇਸ਼ ਤੌਰ ਤੇ ਸਰਦਾਰ ਸਰਜੀਤ ਸਿੰਘ ਨੰਨੇੜਾ ਕਾਰਜਕਾਰਨੀ ਪ੍ਰਧਾਨ ਉਹ ਪਹੁੰਚੇ, ਸਰਦਾਰ ਬਲਵਿੰਦਰ ਸਿੰਘ ਜੀ ਸਾਡੇ ਸੂਬਾ ਮੀਤ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ, ਦਾਸ ਪੰਜਾਬ ਦਾ ਚੀਫ ਪੈਟਰਨਰ ਹੈ। ਇੱਥੇ ਜਿਹੜਾ 9/9/2025 ਨੂੰ ਪਹਿਲੋਂ ਮੀਟਿੰਗ ਹੋਈ ਸੀ, ਉਹਦੇ 'ਚ ਫੈਸਲਾ ਲਿਆ ਗਿਆ ਸੀ ਵੀ ਅੱਜ 20/9/2025 ਨੂੰ ਇੱਥੇ ਜਿਹੜੀ ਪੰਜਾਬ ਜਿਹੜੀ ਭਦੌੜ ਦੀ ਉਹ ਚੋਣ ਹੋਏਗੀ ਤਹਿਸੀਲ ਪ੍ਰਧਾਨ ਦੀ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਸਾਰੇ ਇਕੱਠੇ ਹੋਏ ਸੀ। ਸੋ ਇਹ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਨੰਬਰਦਾਰਾਂ ਨੂੰ, ਕਈ ਚਰਚਾ ਕੀਤੀਆਂ ਗਈਆਂ, ਕਈਆਂ ਦੇ ਵਿੱਚ ਸੁਝਾਅ ਵੀ ਲਏ ਗਏ। ਉਸ ਦੇ ਉੱਤੇ ਸਾਡੀ ਜਿਹੜੀ ਟੀਮ ਅੱਜ ਆਈ ਸੀ ਵਿਸ਼ੇਸ਼ ਤੌਰ ਤੇ, ਔਰ ਉਹਦਾ ਜਿਹੜਾ ਸੰਗਿਆਨ ਹੈ ਉੱਥੇ ਕਰਕੇ ਵੀ ਜਾਵਾਂਗੇ ਅਸੀਂ।
ਤੇ ਸਰ, ਜਿਵੇਂ ਤੁਹਾਨੂੰ ਲੱਗਦਾ ਕਿ ਜਿਵੇਂ ਨੰਬਰਦਾਰਾਂ ਦੇ ਆਉਣ ਵਾਲੇ ਕੰਮ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜੀ, ਹੈ ਨਾ?
ਹਾਂਜੀ।
ਤਾਂ ਉਹਨਾਂ ਨੂੰ ਵੀ ਅੱਜ ਧਿਆਨ 'ਚ ਰੱਖਦੇ ਹੋਏ ਕਿਹੜੇ ਕਿਹੜੇ ਗੱਲਾਂ ਨੂੰ ਤੁਸੀਂ ਧਿਆਨ 'ਚ ਰੱਖਿਆ ਜੀ?
ਅਸੀਂ ਲਗਾਤਾਰ ਸਾਨੂੰ ਜਦੋਂ ਵੀ ਭਗਵੰਤ ਮਾਨ ਸਰਕਾਰ ਬਣੀ ਹੈ, ਉਹਨਾਂ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਸਾਡੀਆਂ ਜਿਹੜੀਆਂ ਤਿੰਨ ਮੇਨ ਮੰਗਾਂ ਸੀ, ਦੋ ਮੇਨ ਮੰਗਾਂ ਸਨ ਜਿਹੜੀਆਂ, ਉਹ ਉਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਪਾਈਆਂ ਸਨ। ਉਹਦੇ ਵਿੱਚ 3000 ਰੁਪਈਆ ਤੇ ਪਿਤਾ ਪੁਰਖੀ ਜਿਹੜੀ, ਉਹਦੇ ਵਿੱਚ ਜਿਹੜਾ ਆਉਂਦਿਆਂ ਹੀ ਜਿਹੜਾ ਹਰਾ ਪੈਨ ਹੈ, ਜੇ ਮਾਨ ਸਰਕਾਰ ਆ ਜਾਏਗੀ ਤਾਂ ਉਹ ਜਿਹੜਾ ਹਰਾ ਪੈਨ ਹੈ ਤੁਹਾਡੀ ਜਿਹੜੀ ਇਹ ਪਿਤਾ ਪੁਰਖੀ ਤੇ ਤਾਂ ਇਹਦੇ ਤੇ ਲੱਗਦੇ ਕੁਛ ਨਹੀਂ ਸਾਡਾ, ਇਹ ਉਹਦੇ ਤੇ ਚੱਲ ਜਾਏਗਾ। ਤੇ ਜਿਹੜਾ 3000 ਰੁਪਈਆ ਹੈ, ਇਹ ਜਦੋਂ ਵੀ ਸਾਡੀ ਪਹਿਲੀ ਮੀਟਿੰਗ ਹੋਏਗੀ ਉਹਦੇ ਵਿੱਚ ਤੁਹਾਡਾ 3000 ਰੁਪਈਆ ਕਰ ਦਿੱਤਾ ਜਾਏਗਾ। ਸੋ ਲਗਾਤਾਰ ਭਗਵੰਤ ਸਿੰਘ ਮਾਨ ਨਾਲ ਸਾਡੀਆਂ ਮੀਟਿੰਗਾਂ ਹੋ ਰਹੀਆਂ, ਮੰਤਰੀਆਂ ਦੇ ਨਾਲ ਮੀਟਿੰਗਾਂ ਹੋ ਰਹੀਆਂ, ਪਰ ਜਿੰਨਾ ਇਹ ਸਰਕਾਰ ਨੇ ਮਤਲਬ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਹੋਰ ਕਿਸੇ ਸਰਕਾਰ ਨੇ ਕੀਤੀ। ਅਸੀਂ ਇਹ ਤਹੱਈਆ ਵੀ ਕਰ ਲਿਆ, ਹੁਣ ਜਿਹੜੀ ਜਿਮਨੀ ਚੋਣ ਆਏਗੀ ਪੱਟੀ ਦੇ ਵਿੱਚ, ਉੱਥੇ ਜਿਹੜਾ ਬਹੁਤ ਵੱਡਾ ਸੰਘਰਸ਼ ਕਰਕੇ ਇਹ ਸਰਕਾਰ ਦੇ ਜਿਹੜਾ ਖਿਲਾਫ ਜਿਹੜਾ ਸੰਘਰਸ਼ ਵਿੱਢਿਆ ਜਾਏਗਾ, ਔਰ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਇਹਨੂੰ ਪੂਰੇ ਪੰਜਾਬ ਦੇ ਵਿੱਚ ਅਸੀਂ ਹੋਰ ਤਿੱਖਾ ਕਰਾਂਗੇ।
ਠੀਕ ਹੈ ਸਰ, ਤੁਹਾਡੇ ਮਤਲਬ ਮੇਨ ਮੰਗਾਂ ਮੰਨੀਆਂ ਕੀ ਗਈਆਂ ਨੇ ਜੀ? ਕੀ ਮੰਗਾਂ ਤੁਹਾਡੀਆਂ ਜੀ?
ਸਾਡੀਆਂ ਮੰਗਾਂ ਜਿਹੜੀਆਂ ਉਹ ਪਹਿਲੀਆਂ ਸਰਕਾਰਾਂ ਨੇ ਮੰਨੀਆਂ ਸੀ, ਇਹਨਾਂ ਨੇ ਸਾਡੀ ਇੱਕ ਵੀ ਮੰਗ ਨਹੀਂ ਮੰਨੀ। ਜਿੰਨੀਆਂ ਵੀ ਸਾਡੀਆਂ ਮੰਗਾਂ ਸੀ ਸਾਰੀਆਂ ਉਸੇ ਦੇ ਉਸੇ ਪਈਆਂ। 4 ਸਾਲ ਦੇ ਲਾਗੇ ਹੋ ਚੱਲੇ ਨੇ। ਇਹ ਭਗਵੰਤ ਮਾਨ ਸਰਕਾਰ ਨੇ ਲਾਰਿਆਂ ਤੋਂ ਬਗੈਰ ਸਾਡੀ ਇਹ ਸਰਕਾਰ ਨੇ ਕੁਛ ਨਹੀਂ ਨੰਬਰਦਾਰਾਂ ਨੂੰ ਦਿੱਤਾ। ਸੋ ਨੰਬਰਦਾਰ ਪੰਜਾਬ ਨੰਬਰਦਾਰ ਭਾਈਚਾਰੇ 643 ਵਿੱਚ ਬਹੁਤ ਵੱਡਾ ਰੋਸ ਪਾਇਆ ਗਿਆ।
ਜਿਹੜੀ ਇਹ ਤੁਹਾਡੀ ਮੀਟਿੰਗ ਹੈ, ਇਕੱਲੇ ਭਦੌੜ ਹਲਕੇ ਦੀ ਹੈ ਜਾਂ ਅਲੱਗ-ਅਲੱਗ ਸਟੇਟ ਆਏ ਨੇ ਜੀ?
ਨਹੀਂ, ਇਹ ਸਾਡੀ ਭਦੌੜ ਹਲਕੇ ਦੀ ਹੈ, ਵਿਸ਼ੇਸ਼ ਤੌਰ ਤੇ ਸਰਦਾਰ ਹਰਦਰਸ਼ਨ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਹੇਠ ਤੇ ਸਰਦਾਰ ਸਰਜੀਤ ਸਿੰਘ ਜੀ ਨੰਨੇੜਾ ਤੇ ਬਲਵਿੰਦਰ ਸਿੰਘ ਜੀ ਜਿਹੜੇ ਸਾਡੇ ਮੀਤ ਪ੍ਰਧਾਨ ਨੇ ਪੰਜਾਬ ਦੇ, ਇਹਨਾਂ ਦੀ ਰਹਿਨੁਮਾਈ ਦੇ ਹੇਠ ਹੋ ਰਹੀ ਹੈ। ਬਾਕੀ ਜਿਹੜੀ ਤਹਿਸੀਲਾਂ ਦੇ ਪ੍ਰਧਾਨ ਇੱਥੇ ਪਹੁੰਚੇ।
ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ ਜੀ?
ਅੱਜ ਦੀ ਮੀਟਿੰਗ ਜ਼ਿਲ੍ਹਾ ਬਰਨਾਲਾ ਤਹਿਸੀਲ ਭਦੌੜ ਦੀ ਪ੍ਰਧਾਨ ਦੀ ਚੋਣ ਹੋਣ ਵਾਸਤੇ ਮੀਟਿੰਗ ਹੋਈ ਹੈ। ਇਹ ਅੱਜ ਸਰਦਾਰ ਹਰਦਰਸ਼ਨ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਬਰਨਾਲਾ, ਚੀਫ ਪੈਟਰਨ ਗੁਰਦਰਸ਼ਨ ਸਿੰਘ ਜੀ ਗਲੋਲੀ ਪੰਜਾਬ, ਮੀਤ ਪ੍ਰਧਾਨ ਬਲਵਿੰਦਰ ਸਿੰਘ ਜੀ ਤਪਾ ਪੰਜਾਬ, ਮੈਂ ਸਰਜੀਤ ਸਿੰਘ ਨਨਹੇੜਾ, ਸੂਬਾ ਕਾਰਗੁਜ਼ਾਰੀ ਪ੍ਰਧਾਨ ਪੰਜਾਬ। ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਇਹ ਚੋਣ ਵਾਸਤੇ ਹੋਈ ਹੈ। ਪਿਛਲੀ ਡੇਟ ਰੱਖੀ ਗਈ ਸੀ, ਸੋ ਅੱਜ ਚੋਣ ਦੀ ਡੇਟ ਰੱਖੀ ਗਈ ਹੈ। ਉਹ ਚੋਣ ਸੰਬੰਧੀ ਅੱਜ ਜਿਹੜੇ ਸਾਰੇ ਤਹਿਸੀਲਾਂ ਦੇ ਪ੍ਰਧਾਨ, ਤਹਿਸੀਲਾਂ ਦੇ ਨੰਬਰਦਾਰ ਇੱਥੇ ਲਾਇਬਰੇਰੀ ਵਿੱਚ ਪਹੁੰਚੇ ਹੈ ਟੱਲੇਵਾਲ। ਇੱਥੇ ਅਸੀਂ ਚੋਣ ਕਰਾਉਣ ਵਾਸਤੇ ਆਏ ਹਾਂ। ਬਾਕੀ ਸਰਕਾਰ ਜਿਹੜੀਆਂ ਸਾਡੀਆਂ ਪਿਛਲੀਆਂ ਮੰਗਾਂ 4 ਸਾਲ ਤੋਂ ਬਾਅਦ ਪੂਰਾ ਨਹੀਂ ਕੀਤਾ ਇਹਨਾਂ ਨੇ। ਭਗਵੰਤ ਮਾਨ ਜੀ ਨੇ ਸਾਨੂੰ ਸੰਗਰੂਰ ਬੁਲਾ ਕੇ ਚੋਣਾਂ ਦੌਰਾਨ ਵਾਅਦਾ ਕੀਤਾ ਸੀ ਵੀ ਦੋਵੇਂ ਮੰਗਾਂ ਤੁਹਾਡੀਆਂ ਮੈਂ ਪਹਿਲ ਦੇ ਆਧਾਰ 'ਚ ਜੇ ਸਰਕਾਰ ਬਣਦੀ ਹੈ 2 ਮਹੀਨਿਆਂ ਦੇ ਵਿੱਚ ਤੁਹਾਡੀਆਂ ਮੰਗਾਂ ਪਹਿਲੇ ਨੰਬਰ 'ਤੇ ਮਨਜ਼ੂਰ ਕਰੂੰਗਾ। ਇੱਕ ਤੇ ਹਰਿਆਣੇ ਦੀ ਤਰਜ਼ 'ਤੇ 3000 ਰੁਪਈਆ, ਦੂਜਾ ਰਵਾਇਤੀ ਨੰਬਰਦਾਰ ਜਿਵੇਂ ਪਹਿਲਾਂ ਬਣਿਆ ਕਰਦੇ। ਸੋ ਉਸ ਤੋਂ ਬਾਅਦ ਸਾਨੂੰ 4-5 ਮੀਟਿੰਗਾਂ ਮਾਨ ਸਾਹਿਬ ਨਾਲ ਵੀ ਹੋਈਆਂ, ਚੀਮਾ ਸਾਹਿਬ ਨਾਲ ਵੀ 10 ਮੀਟਿੰਗਾਂ ਹੋ ਗਈਆਂ, ਕੁਲਦੀਪ ਸਿੰਘ ਧਾਰੀਵਾਲ ਨਾਲ ਵੀ। ਅਸੀਂ ਕੋਈ ਮੰਤਰੀ ਨਹੀਂ ਛੱਡਿਆ ਜਿਹੜੇ ਨੇ ਟਾਈਮ ਦੇ ਕੇ ਸਾਨੂੰ ਮੀਟਿੰਗ ਕੀਤੀ, ਪਰ ਸਾਨੂੰ ਲਾਰੇ ਹੀ ਮਿਲਦੇ ਰਹੇ, ਅੱਜ ਤੱਕ ਕੁਛ ਨਹੀਂ। ਜੋ ਪਹਿਲਾਂ ਸਰਕਾਰਾਂ ਦੀਆਂ ਕਾਂਗਰਸ ਦੀ ਸ਼ੁਰੂ 'ਚ ਨੰਬਰਦਾਰਾਂ ਦੀ ਨਿਉ ਕੈਪਟਨ ਅਮਰਿੰਦਰ ਸਿੰਘ ਨੇ ਉਸ ਟਾਈਮ 'ਚ 500 ਰੁਪਈਆ ਲਾਗੂ ਕੀਤਾ ਸੀ। ਉਸ ਤੋਂ ਬਾਅਦ ਦੋ ਵਾਰ ਸਾਨੂੰ ਅਕਾਲੀ ਸਰਕਾਰ ਨੇ 5-500 ਰੁਪਈਆ ਦਿੱਤਾ। ਜਿਹੜੀ ਸਹਿਣਾ ਭਦੌੜ ਦੀ ਅੱਜ ਮੀਟਿੰਗ ਹੋ ਰਹੀ ਹੈ, ਇਹਦੇ ਵਿੱਚ ਦਰਬਾਰਾ ਸਿੰਘ ਗੁਰੂ ਨੇ ਸਾਨੂੰ ਬਾਦਲ ਸਰਕਾਰ ਦੇ ਵਿੱਚ ਇੱਕ ਤੇ 15 ਅਗਸਤ ਨੂੰ ਸਨਮਾਨਿਤ ਨੰਬਰਦਾਰ ਕਰਨਾ, 26 ਜਨਵਰੀ ਨੂੰ ਸਨਮਾਨਿਤ ਕਰਨਾ, ਇਹ ਐਲਾਨ ਕੀਤਾ ਗਿਆ ਸੀ, ਉਹ ਅੱਜ ਤੱਕ ਹੋ ਰਹੇ ਹੈ। ਨੰਬਰ 2 ਤੇ ਮੈਂ ਆਪਣਾ ਪੰਜਾਬ 'ਚ ਨੰਬਰਦਾਰਾਂ ਲਈ ਬੈਠਣ ਲਈ ਰੂਮ ਦਿੱਤੇ ਗਏ, ਉਹ ਵੀ ਨੋਟੀਫਿਕੇਸ਼ਨ ਜਾਰੀ ਹੋਇਆ। ਸਾਈਕਲ ਸਟੈਂਡ ਵੀ ਉਸ ਟਾਈਮ ਦਾ ਮਨਜ਼ੂਰ ਕੀਤਾ ਹੋਇਆ। ਸੋ ਰਹਿੰਦੀਆਂ ਜਿਹੜੀਆਂ ਹੁਣ 4 ਸਾਲ ਤੋਂ ਅਸੀਂ ਉੱਠਦੇ ਬੁੱਲ ਵਾਂਗੂ ਦੇਖ ਰਹੇ ਹਾਂ ਵੀ ਕਦੋਂ ਮਾਨ ਸਰਕਾਰ ਸਾਨੂੰ ਨੰਬਰਦਾਰਾਂ ਨੂੰ ਦਿੱਤੀ ਹੈ। ਜਿਹੜੇ ਨੰਬਰਦਾਰ ਹੈ 34,000 ਤੋਂ ਉੱਪਰ ਨੰਬਰਦਾਰ ਹੈ, 15 ਲੱਖ ਦੇ ਕਰੀਬ ਇਹਨਾਂ ਦੀ ਵੋਟ ਬਣਦੀ ਹੈ, ਕਿਉਂਕਿ ਵੋਟ ਇਸ ਤਰ੍ਹਾਂ ਇਹਨਾਂ ਭਾਈਚਾਰਾ, ਚਾਚੇ ਤਾਏ ਜਿਨ੍ਹਾਂ ਦੇ ਜਾ ਕੇ ਅਸੀਂ ਰਜਿਸਟਰੀਆਂ ਕਰਾਉਂਦੇ ਹਾਂ, ਫਰੀ 'ਚ ਜਾ ਕੇ ਰਜਿਸਟਰੀਆਂ, ਕੋਈ ਇਹਨਾਂ ਕੋਲੋਂ ਤੇਲ ਨਹੀਂ ਲੈਣਾ, ਉਹ ਸਾਡੇ ਨਾਲ ਹੈ। ਪਿੰਡ 'ਚ ਜਿਹੜੇ ਤਕਰੀਬਨ ਤਕਰੀਬਨ ਸਰਪੰਚ ਬਣਦੇ ਆ, ਉਹਨਾਂ ਨਾਲੋਂ ਅੱਧ ਨਾਲੋਂ ਵੋਟ ਜ਼ਿਆਦਾ ਨੰਬਰਦਾਰ ਦੀ ਹੁੰਦੀ ਹੈ। ਇਸ ਕਰਕੇ ਮਾਨ ਸਰਕਾਰ ਨੂੰ ਸਾਰੀਆਂ ਵੋਟਾਂ ਉਹਨਾਂ ਨੇ ਬੁਲਾਇਆ। ਅਸੀਂ ਜਲੰਧਰ 'ਚ ਜਿਮਨੇ 'ਚ ਜਾ ਕੇ ਪ੍ਰੈਸ ਕਲੱਬ 'ਚ ਅਸੀਂ ਐਲਾਨ ਕੀਤਾ, ਸਾਰੇ ਨੰਬਰਦਾਰਾਂ ਨੂੰ ਬੇਨਤੀ ਕੀਤੀ ਜ਼ਿਲ੍ਹਾ ਪ੍ਰਧਾਨਾਂ, ਉਹਨਾਂ ਨੇ ਸਾਰਿਆਂ ਨੇ ਬਹੁਮਤ ਨਾਲ 92 ਸੀਟਾਂ ਇਹਨਾਂ ਨੂੰ ਜਿਤਾਈ ਹੈ, ਪਰ ਇਹਨਾਂ ਨੇ ਨੰਬਰਦਾਰਾਂ ਬਾਰੇ ਕੁਛ ਨਹੀਂ ਕੀਤਾ ਅਜੇ ਤੱਕ। ਲਾਰੇ ਹੀ ਮਿਲਦੇ ਰਹੇ ਸਾਨੂੰ, ਜਦੋਂ ਵੀ ਜਾਂਦੇ ਹਾਂ ਲਾਰੇ ਹੀ ਮਿਲਦੇ ਆ। ਇੰਨਾ ਕਹਿੰਦੇ ਹੋਏ ਕਿ ਮੈਂ ਰਾਜਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਅੱਜ ਦੀ ਮੀਟਿੰਗ ਵਿੱਚ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਗੱਲ ਕੀਤੀ ਗਈ ਹੈ ਜੀ?
ਅੱਜ ਜੀ ਜਿਹੜੀ ਸਾਡੀ ਮੀਟਿੰਗ ਹੈ, ਇੱਕ ਤਾਂ ਹੈਗੀ ਸੀ ਜੀ ਸਾਡੀਆਂ ਜਿਹੜੀ ਬਰਨਾਲਾ ਜ਼ਿਲ੍ਹੇ ਦੀਆਂ ਚੋਣਾਂ ਸੀਗੀਆਂ, ਤਕਰੀਬਨ 4 ਤਹਿਸੀਲਾਂ ਹੈ।
ਧਨੌਲਾ, ਮਹਿਲ ਕਲਾਂ, ਤਪਾ, ਇਹ ਤਿੰਨੇ ਚੱਲ ਰਹੀਆਂ, ਪ੍ਰਧਾਨ ਸਾਡੇ ਚੁਣੇ ਹੋਏ ਆ, ਚੋਣਾਂ ਹੋ ਗਈਆਂ। ਅੱਜ ਸਾਡੀ ਭਦੌੜ ਦੀ ਜਿਹੜੀ ਤਹਿਸੀਲ ਹੈ, ਇਹਦੀ ਰਹਿੰਦੀ ਸੀਗੀ ਚੋਣ, ਤੇ ਉਹ ਅੱਜ ਚੋਣ ਕਰਾਉਣ ਸਾਡੇ ਪੰਜਾਬ ਦੇ ਪ੍ਰਧਾਨ ਸਰਜੀਤ ਸਿੰਘ ਨਨੇੜਾ ਸਾਹਿਬ ਆਏ ਨੇ ਪੰਜਾਬ ਬਾਡੀ ਦੇ, ਤੇ ਕੈਪਟਨ ਆਪਣਾ ਚੀਫ ਪੈਟਰਨ ਤੇ ਗਲੋਲੀ ਸਾਹਿਬ ਆਪਣੇ ਗੁਰਦਰਸ਼ਨ ਸਿੰਘ ਜੀ, ਉਹ ਵੀ ਪਹੁੰਚੇ ਨੇ ਖਾਸ ਤੌਰ ਤੇ, ਤੇ ਮੈਂ ਵੀ ਸੂਬਾ ਮੀਤ ਪ੍ਰਧਾਨ ਤੇ ਗੁਰਦਰਸ਼ਨ ਸਿੰਘ ਜਿਹੜਾ ਹੈਗੇ ਸਾਡੇ ਜ਼ਿਲ੍ਹਾ ਪ੍ਰਧਾਨ, ਤੇ ਉਹਨਾਂ ਦੀ ਰਹਿਨਮਾਈ ਹੇਠ ਅੱਜ ਚੋਣ ਕਰ ਰਹੇ ਹਾਂ।
ਚੀਫ
ਬਾਕੀ ਜਿਹੜੀ ਸਾਡੀ ਹੈਗੀ ਆ ਸਰਕਾਰ ਦੇ ਮੁਤਾਬਕ ਆਪਣੀ ਰੋਸ ਹੈ, ਰੋਸ ਪ੍ਰਗਟ ਹੈ ਸਾਡਾ, ਤੋਂ ਤਰਨ ਤਾਰਨ ਇੱਕ ਹੋਣੀਆਂ ਚੋਣਾਂ ਜੀ, ਉਹਦੇ ਵਿੱਚ ਅਸੀਂ ਉਹਨਾਂ ਦੀ ਵਿਰੋਧਤਾ ਬਹੁਤ ਕਰਾਂਗੇ। ਸਾਨੂੰ ਇਸ ਸਰਕਾਰ ਨੇ ਸਾਡੇ ਨਾਲ ਵਾਅਦੇ ਬਹੁਤ ਕਰੇ ਆ, ਪਰ ਸਾਨੂੰ ਇਹਨੇ ਦਿੱਤਾ ਕੁਛ ਨਹੀਂ। ਜਿਹੜੀ ਆਮ ਆਦਮੀ ਸਰਕਾਰ ਹੈ, ਇਸ ਦਾ ਅਸੀਂ ਵਿਰੋਧ ਕਰਾਂਗੇ ਬਹੁਤ ਤੋਂ ਬਹੁਤ। ਤੇ ਅੱਜ ਇਹੀ ਸਾਡੇ ਮੁੱਦੇ ਨੇ। ਚੋਣ ਕਰਕੇ ਅਸੀਂ ਇਸ ਵਿਸ਼ੇ ਤੇ ਵੀ ਵਿਚਾਰ ਕਰਾਂਗੇ ਵੀ ਅਸੀਂ ਵੱਧ ਤੋਂ ਵੱਧ ਸਾਰੇ ਨੰਬਰਦਾਰ ਜੁੜ ਕੇ ਵਿਰੋਧ ਕਰੀਏ। ਇਹ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਤੇ ਸਾਡੇ ਨਾਲ ਵਾਅਦੇ ਕਰੇ ਆ ਜੀ। ਇੰਨਾ ਕਹਿੰਦਾ ਹੋਇਆ ਖਿਮਾ ਜਾਚਕਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਕਹਿਣਾ ਚਾਹੋਗੇ? ਇੱਕ 19 ਤਰੀਕ ਨੂੰ ਤੁਹਾਡੇ ਵੱਲੋਂ ਮੀਟਿੰਗ ਕੀਤੀ ਜਾਂਦੀ ਆ, 9 ਤਰੀਕ ਨੂੰ, ਅੱਜ 20 ਤਰੀਕ ਨੂੰ ਉਹਦੇ ਵੰਡਣ ਬਾਰੇ ਜ਼ਿਕਰ ਕੀਤਾ ਸੀਗਾ ਜੀ, ਹੈ ਨਾ? ਅੱਜ ਉਹ ਤਮਾਮ ਜਿਵੇਂ ਕਹਿ ਦਈਏ ਆਪਾਂ ਮਹਿਲ ਕਲਾਂ, ਭਦੌੜ ਤਾਂ ਬਰਨਾਲਾ ਦੇ ਜਿਹੜੇ ਨੰਬਰਦਾਰ ਨੇ ਸਾਰੇ ਆਏ ਨੇ ਇੱਥੇ, ਤੇ ਕੀ ਕਹੋਗੇ ਉਹਨਾਂ ਲਈ?
ਅੱਜ ਜੀ ਜ਼ਿਲ੍ਹਾ ਬਰਨਾਲਾ ਦੇ ਸਾਰੇ ਨੰਬਰਦਾਰ, ਜਿਹੜੇ ਆਪਣੇ ਤਹਿਸੀਲਾਂ ਦੇ ਪ੍ਰਧਾਨ ਨੇ, ਬਾਕੀ ਹੋਰ ਸਾਰੇ ਪਿੰਡਾਂ ਦੇ ਨੰਬਰਦਾਰ ਨੇ ਜਿਹੜੇ ਇਸ ਤਹਿਸੀਲ ਦੇ ਵਿੱਚ ਆਉਂਦੇ ਨੇ, ਉਹ ਸਾਰੇ ਇੱਥੇ ਪਹੁੰਚੇ ਨੇ। ਸਾਡੀ ਪੰਜਾਬ ਬਾਡੀ ਵੀ ਇੱਥੇ ਪਹੁੰਚੀ ਹੈ, ਉਸ ਦੀ ਚੋਣ ਕਰਨੀ ਹੈ ਤੇ ਅਸੀਂ ਪ੍ਰਧਾਨ ਚੁਣਨਾ, ਬਾਕੀ ਹੋਰ ਅਹੁਦੇ ਵੰਡ ਕੇ ਇਹਨਾਂ ਨੂੰ ਸਨਮਾਨਿਤ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਜਿਵੇਂ ਤੁਹਾਨੂੰ ਲੱਗਦਾ ਨਹੀਂ ਕਿ
1500 ਰੁਪਇਆ ਬਹੁਤ ਘੱਟ ਹੈ ਜੀ, 50 ਰੁਪਏ ਦਿਹਾੜੀ ਬਣਦੀ ਹੈ।
ਹਾਂਜੀ।
ਹਾਂਜੀ, ਸਾਡੀ ਇਹੀ ਮੰਗ ਸੀ ਵੀ 3000 ਰੁਪਇਆ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ, ਉਹਨਾਂ ਨੇ ਹਜੇ ਤੱਕ ਪੂਰਾ ਨਹੀਂ ਕਰਿਆ।
ਹਾਂਜੀ।
ਅਸੀਂ ਤਾਂ ਇਹ ਬੇਨਤੀ ਕਰਦੇ ਸਰਕਾਰ ਨੂੰ ਵੀ ਇਹਨੂੰ ਜਲਦ ਤੋਂ ਜਲਦ ਪੂਰਾ ਕਰਨ, ਜਿਹੜੀਆਂ ਦੋ ਮੰਗਾਂ ਉਹਨਾਂ ਨੇ ਮੰਨੀਆਂ, ਜੋ ਚੋਣ ਮੈਨੀਫੈਸਟੋ 'ਚ ਪਾਈਆਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ।
ਮੈਂ ਹਰਦਰਸ਼ਨ ਸਿੰਘ ਜ਼ਿਲ੍ਹਾ ਬਰਨਾਲਾ ਤੋਂ। ਮੈਂ ਆਪਣੇ ਜਿਹੜੇ ਪੰਜਾਬ ਬਾਡੀ ਦੇ ਅਹੁਦੇਦਾਰ ਆਏ ਨੇ, ਸਰਦਾਰ ਸਰਜੀਤ ਸਿੰਘ ਨੇੜਾ ਸਾਹਿਬ ਕਾਰਜਕਾਰੀ ਪ੍ਰਧਾਨ, ਸਰਦਾਰ ਗੁਰਦਰਸ਼ਨ ਸਿੰਘ ਗਲੌਲੀ ਚੀਫ ਪੈਟਰਨ ਤੇ ਬਲਵਿੰਦਰ ਸਿੰਘ ਤਪਾ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਰਿਆਂ ਦਾ।
ਹਾਂਜੀ।
ਸਾਰੀਆਂ ਤਹਿਸੀਲਾਂ ਦੇ ਜਿਹੜੇ ਪ੍ਰਧਾਨ ਸਾਹਿਬ ਆਏ ਨੇ, ਸਾਰੀਆਂ ਤਹਿਸੀਲਾਂ ਦੇ ਨੰਬਰਦਾਰ ਸਾਹਿਬ ਆਏ ਨੇ ਪਿੰਡਾਂ ਦੇ ਵਿੱਚ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।